ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਇਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰ ਫਿਰ ਵੀ ਪੰਜਾਬ ਵਿੱਚੋਂ ਨਸ਼ਾ ਰੁਕਣ ਦਾ ਨਾਂ ਨਹੀਂ ਲੈ ਰਿਹਾ। bathinda ਦੇ ਸਿਵਲ ਲਾਈਨ ਥਾਣਾ ਦੇ ਏਰੀਏ ਵਿੱਚ ਅੱਜ ਇੱਕ ਵਿਅਕਤੀ ਨਸ਼ੇ ਦੀ ਓਵਰਡੋਜ਼ ਕਾਰਨ ਸੜਕ ਦੇ ਕਿਨਾਰੇ ਲੰਮਾ ਪਿਆ ਮਿਲਿਆ ਹੈ। ਲੰਘ ਰਹੇ ਸਮਾਜ ਸੇਵੀ ਵਰਕਰਾਂ ਨੇ ਪੁਲਿਸ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਹੈ। ਪੁਲਿਸ ਪਾਰਟੀ ਨੇ ਪੀੜਤ ਵਿਅਕਤੀ ਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ ਹੈ। ਇਸ ਮੌਕੇ ਤੇ ਸਮਾਜ ਸੇਵੀਆਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਸੜਕ ਕਿਨਾਰੇ ਲੰਮਾ ਪਿਆ ਸੀ ਅਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਜਨਤਾ ਨੂੰ ਚਾਹੀਦਾ ਹੈ ਕਿ ਉਹ ਸਹਿਯੋਗ ਦੇਣ, ਜੋ ਲੋਕ ਨਸ਼ਾ ਕਰਦੇ ਹਨ ਉਹਨਾਂ ਨੂੰ ਸੁਧਾਰਨਾ ਚਾਹੀਦਾ ਹੈ।
ਅਸੀਂ ਇੱਥੇ ਰੁੱਖਾਂ ਦੀ ਜਿਹੜੀ ਹੈਗੀ ਆ ਉਹ ਸੇਵਾ ਸੰਭਾਲ ਕਰਕੇ, ਸਾਡਾ ਸੇਵਾ ਕਰਕੇ ਆ ਰਹੇ ਸੀ, ਤਾਂ ਇੱਥੇ ਇੱਕ ਬੰਦਾ ਕਾਫੀ ਦੇਰ ਤੋਂ ਜਿਹੜਾ ਹੈਗਾ ਉਹ ਨਸ਼ੇ ਦੇ ਵਿੱਚ ਸੀਗਾ ਤੇ ਡਿੱਗਿਆ ਪਿਆ ਸੀ ਤੇ ਬੁਰੀ ਹਾਲਤ ਸੀ, ਕੋਈ ਸੁਰਤ ਨਹੀਂ, ਕੋਈ ਸੰਭਾਲ ਨਹੀਂ ਸੀ। ਉਹਦੇ ਬਾਰੇ ਜਿਹੜਾ ਹੈਗਾ ਸੰਬੰਧਿਤ ਪੁਲਿਸ ਡਿਪਾਰਟਮੈਂਟ ਨੂੰ ਵੀ ਕਾਲ ਕੀਤੀ ਸੀ ਤੇ ਉਸ ਤੋਂ ਬਾਅਦ ਆ ਕੇ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਪੀਸੀਆਰ ਸੀ ਤੇ ਸਿਵਲ ਲਾਈਨ ਤੋਂ ਸੀਗੇ ਮੁਲਾਜ਼ਮ, ਉਹ ਆ ਕੇ ਉਹਨੂੰ ਲੈ ਗਏ ਆ ਤਾਂ ਜੋ ਉਹਦਾ ਨਸ਼ਾ ਉਤਾਰਿਆ ਜਾਵੇ ਜਾਂ ਉਹਨੂੰ ਹਸਪੀਟਲਾਈਜ਼ ਕੀਤਾ ਜਾਵੇ, ਤੇ ਹੁਣ ਇੱਥੋਂ ਲੈ ਗਏ ਆ ਉਹ।
ਇੱਕ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਆਪਦਾ ਜ਼ੋਰ ਲਾ ਰਹੀ ਹੈ ਸਰਕਾਰ, ਉਹਨਾਂ ਦਾ ਆਪਦੇ ਐਫਰਟ ਨੇ, ਪਰ ਲੋਕਾਂ ਨੂੰ ਵੀ ਸੁਧਰਨਾ ਚਾਹੀਦਾ ਹੈ। ਜੇ ਪਤਾ ਹੁੰਦਾ ਹੈ ਕਿ ਨਸ਼ਾ ਬਰਬਾਦੀ ਕਰਦਾ ਤਾਂ ਖੁਦ ਲੋਕਾਂ ਨੂੰ ਵੀ ਚਾਹੀਦਾ ਕਿ ਯਾਰ ਨਸ਼ਾ ਨਾ ਕਰੋ। ਸੰਸਥਾਵਾਂ ਵੀ ਲੱਗੀਆਂ ਹੋਈਆਂ, ਪੁਲਿਸ ਵੀ ਲੱਗੀ ਹੋਈ ਹੈ, ਸਰਕਾਰ ਦੇ ਆਪਦੇ ਦਾਇਰੇ ਨੇ ਉਹ ਲੱਗੇ ਹੋਏ ਨੇ, ਫੇਰ ਵੀ ਦੇਖੋ ਨਸ਼ਾ ਤਾਂ ਮਿਲ ਹੀ ਰਿਹਾ ਹੈ ਤੇ ਸਰਕਾਰ ਦੀਆਂ ਕਾਰਵਾਈਆਂ ਦੇ ਬਾਵਜੂਦ ਵੀ ਚਾਹੇ ਚੋਰੀ ਛੁਪੇ ਮਿਲ ਰਿਹਾ ਹੈ, ਚਾਹੇ ਕਿਵੇਂ ਲੈ ਕੇ ਆਉਂਦੇ ਆ, ਕਿਉਂਕਿ ਉਹ ਜਿਹੜਾ ਨਸ਼ਾ ਕਰਦਾ ਹੈ ਉਹ ਤਾਂ ਜਿਹੜਾ ਹੈਬਚੁਅਲ ਹੋਇਆ ਵਾ, ਉਹਦਾ ਤਾਂ ਆਦਤ ਹੈ, ਉਹਨੇ ਤਾਂ ਕਿਤੋਂ ਨਾ ਕਿਤੋਂ ਜੁਗਾੜ ਕਰ ਲੈਣਾ ਹੈ। ਤਾਂ ਸੋ ਲੋਕਾਂ ਨੂੰ ਜਿਹੜਾ ਚਾਹੀਦਾ ਵੀ ਜੇ ਕੋਈ ਇਦਾਂ ਦਾ ਮਿਲਦਾ ਹੈ ਤਾਂ ਉਹਨੂੰ ਚਾਹੇ ਤਾਂ ਮੋਟੀਵੇਟ ਕਰ ਦਿਓ, ਚਾਹੇ ਉਹਦਾ ਇਲਾਜ ਕਰਵਾ ਦਿਓ, ਤੇ ਇਹਦਾ ਸਿਸਟਮ ਇਦਾਂ ਹੀ ਹੈ, ਚੱਲੀ ਜਾਂਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।